ਗੱਲ ਵੀਰ ਜੀ।
ਸਤਿ ਸ੍ਰੀ ਅਕਾਲ ਵੀਰ ਜੀ।
ਠੀਕ ਠਾਕ ਵੀਰ ਜੀ?
ਵਧੀਆ ਵਧੀਆ ਵੀਰ ਜੀ, ਚੜ੍ਹਦੀ ਕਲਾ ਜੀ।
ਚੜ੍ਹਦੀ ਕਲਾ ਜੀ।
ਹਾਂਜੀ।
ਤੇ ਵੀਰ ਜੀ, ਆਪਣਾ ਐਡਰੈਸ ਪਹਿਲੋਂ।
ਐਡਰੈਸ ਵੀਰ ਜੀ, ਪਿੰਡ ਪੰਧੇਰ।
ਹਾਂਜੀ।
ਜ਼ਿਲ੍ਹਾ ਅੰਮ੍ਰਿਤਸਰ।
ਹਾਂਜੀ।
ਨਾਮ ਮੇਰਾ ਲੱਖਾ।
ਹਾਂਜੀ।
ਫੋਨ ਨੰਬਰ ਹੈਗਾ 9814624311।
ਹਾਂਜੀ।
9815097203।
ਤੇ ਅੱਜ ਵੀਰ ਜੀ ਕਿੰਨੇ ਨਗ ਆ ਫਿਰ?
ਅੱਜ ਵੀਰ ਜੀ ਤਿੰਨ ਝੋਟੀਆਂ ਚੰਗੀਆਂ।
ਵਧੀਆ, ਹਾਂਜੀ।
ਦੋ ਸੂਈਆਂ ਜੋ।
ਹਾਂਜੀ।
ਇੱਕ ਤਿਆਰ ਦੂਜੇ ਸੂਏ ਝੋਟੀ ਬਹੁਤ ਚੰਗੀ ਕਾਲੀ ਜੈਡ ਬਲੈਕ।
ਚੰਗੀ।
ਤੇ ਕੱਲ ਇੱਕ ਕਾਲੀ ਝੋਟੀ ਵੀਰ ਜੀ ਵੀਡੀਓ ਪਾਈ ਸੀ।
ਹਾਂਜੀ, ਹਾਂਜੀ।
ਭੈਣ ਭਰਾ ਮਾਣ ਕਰਦੇ ਆ।
ਹਾਂਜੀ, ਹਾਂਜੀ।
ਉਹ ਝੋਟੀ ਆਨਲਾਈਨ ਹੀ ਵੇਖ ਕੇ ਕਰਤਾਰਪੁਰ ਦੇ ਲਾਗੇ ਪਿੰਡ ਬੱਲੋਵਾਲ।
ਬੱਲੋਵਾਲ ਚਲ
ਭਾਜੀ ਨਾਲ ਅੱਗੇ ਮਈਆਂ ਖੜੀਆਂ, ਇਹਨਾਂ ਦਾ ਡੇਅਰੀ ਦਾ ਕੰਮ ਆ।
ਹਾਂਜੀ।
ਵੱਡੀ ਝੋਟੀ 1,30,000 ਵਾਲੀ ਕੱਲ ਵੇਖ ਕੇ ਕਰਤਾਰਪੁਰ ਚਲ ਗਈ।
ਤੇ ਅੱਜ ਵੀਰ ਜੀ ਚੰਗੀਆਂ ਮਈਆਂ ਫਿਰ?
ਅੱਜ ਚੰਗੀਆਂ ਵੀਰ ਜੀ ਨਸਲ ਦੀਆਂ ਝੋਟੀਆਂ ਤਿੰਨ ਵਿਖਾਵਾਂਗੇ।
ਤੇ ਦੱਸੋ ਪਹਿਲੀ ਡਿਟੇਲ ਝੋਟੀ ਦੀ।
ਪਹਿਲੀ ਇਹ ਵੀਰ ਜੀ ਦੂਜੇ ਸੂਏ ਝੋਟੀ ਜੋ।
ਹਾਂਜੀ।
ਇੱਕ ਦੋ ਤਿੰਨ ਦਿਨ ਖੜਦੀ ਤਿਆਰ ਆ।
ਬੜੀ ਸੁਨੱਖੀ ਝੋਟੀ ਆ ਨਾ ਵੀਰ ਜੀ।
ਬਹੁਤ ਚੰਗੀ ਝੋਟੀ, ਸਿੰਗ ਕਾਲੀ ਸ਼ਾਹ ਇੱਕ ਰੰਗ।
ਹਾਂਜੀ, ਦਿਖਣ ਡਈ ਆ।
ਪਹਿਲਣ ਝੋਟੀ ਨੇ 11-12 ਕਿਲੋ ਦੁੱਧ ਦੇ ਦਿੱਤੀ।
11-12 ਕਿਲੋ ਪਹਿਲਾਂ ਨੇ ਕੱਢਿਆ ਦੁੱਧ।
ਰਹੀ। ਬਾਕੀ ਵੀਰ ਜੀ ਵਿਖਾਓ ਮਗਰ ਕੈਮਰਾ ਮਾਰ ਕੇ।
ਪਹਿਲੇ ਸੂਏ ਵੀਰਾਂ ਦਾ 11-12 ਕਿਲੋ ਦੁੱਧ ਆ।
ਦੱਸਣਗੇ ਵੀ ਝੋਟੀ ਦੀ ਕੀ।
ਨਹੀਂ ਵੀਰ ਜੀ, ਅਸਲ ਅਸਲ। ਆ ਵੇਖੋ ਥਣ ਲੇਵਾ ਵੀਰ ਜੀ। ਹਜੇ ਝੋਟੀ ਇੱਕ ਦੋ ਦਿਨ ਖੜਦੀ ਤਿਆਰ ਆ।
ਦੋ ਦਿਨ ਵੀਰ ਜੀ ਖੜਦੀ ਝੋਟੀ ਦਾ ਸੂਈ ਉਹਦਾ ਝੋਟੀ ਹੋਰ ਦੀ ਹੋਰ ਪਾਣੀ।
ਨਹੀਂ, ਕੱਲਾ ਕੱਲਾ ਨਾ ਵੀਰ ਜੀ ਥਣ ਲੱਗਾ ਐ। ਐ ਚੰਗੀ ਤਰ੍ਹਾਂ ਵਿਖਾਓ, ਕੋਈ ਜ਼ੂਮ ਨਹੀਂ ਕਰਦੇ ਕੋਈ ਵੀਡੀਓ ਨਾ ਵੀਰ ਜੀ।
ਵਿਖਾਓ ਝੋਟੀ, ਸਿੰਗ ਸ਼ਿੰਗਾਰ ਵਿਖਾਓ ਝੋਟੀ।
ਨਹੀਂ, ਸੁਨੱਖੀ ਆ ਝੋਟੀ, ਐ ਵਧੀਆ ਜੈਡ ਬਲੈਕ। ਆ ਥਣ ਲੇਵਾ ਵੇਖ ਲਓ ਫਿਰ, ਚੈੱਕ ਕਰ ਲਓ। ਕੱਲਾ ਕੱਲਾ ਫਿਰ ਵੀਰ ਜੀ ਥਣ ਲੱਗਾ, ਵੇਖੋ ਕਿੰਨੀ ਕਿੰਨੀ ਵੀਰ ਜੀ।
ਮੇਰੇ ਕੋਈ ਚੰਗਾ ਮੇਰਾ ਸੀ।
ਆਹ ਵੇਖੋ। ਨਹੀਂ ਵੀਰ ਜੀ, ਦਿਖਦੀ ਆ।
ਝੋਟੀ 12-13 ਕਿਲੋ ਦੁੱਧ, 13 ਕਿਲੋ ਦਊਗੀ।
12-13 ਕਿਲੋ ਹਨਾ ਇਹਨੂੰ।
ਹਾਂ ਵੀਰ ਜੀ, ਵੇਖੋ ਮੁੱਠੀ ਵਾਲਾ ਥਣ ਲੱਗਾ ਝੋਟੀ।
ਨਹੀਂ ਹਾਂਜੀ ਵੀ ਤਿਆਰ ਹੀ ਨਾ, ਸੂ ਪੈਣੀ ਕੱਲ ਤੱਕ।
ਤਿਆਰ ਹੈ ਝੋਟੀ, ਦੋ ਤਿੰਨ ਦਿਨ ਖੜੂਗੀ, ਤਿਆਰ ਹੈ।
ਤਿਆਰ ਹੈ ਨਾ।
ਸੂਏ ਵੀਰ ਜੀ ਬਹੁਤ ਚੰਗੀ ਝੋਟੀ ਨਿਕਲਣੀ ਹੈ।
ਨਹੀਂ ਨਿਕਲ।
ਗੱਬਣ ਹੈ ਤਾਂ ਸੂਈ ਨਾ ਥਣਾਂ 'ਚ ਦੁੱਧ ਪਾਇਆ ਤੇ ਕੱਲਾ ਕੱਲਾ ਥਣ ਐਡਾ ਮੋਟਾ ਬਣਾਉਣਾ ਥਣ।
ਤਾਂ ਅੱਜ ਰੇਟ ਉਹ ਕਰੋ ਵੀ ਜਿਹੜਾ ਕਿਸੇ ਨਾਲ ਕੀਤਾ ਨਾ ਹੋਵੇ।
ਰੇਟ ਵੀਰ ਜੀ ਅੱਜ ਝੋਟੀ ਤੇ ਤੁਸੀਂ ਸਿਆਣੇ ਜੇ, 1 ਲੱਖ 20 20, 30 30 ਹਜ਼ਾਰ ਮੰਗਣ ਡੇ।
ਮੰਗਣ ਡੇ, ਮੰਗਣ ਡੇ। ਆਪਣਾ ਰੇਟ ਦੱਸੋ ਉਹ ਜਿਹੜਾ ਕੀਤਾ ਨਾ ਹੋਵੇ।
ਕਹਿ ਵੀ ਸਕਦੇ ਵੀ ਹਰਿਆਣੇ ਦੀ ਲਈ, ਪਰ ਅਸੀਂ ਜਿਹੜੀ ਹਰਿਆਣੇ ਦੀ ਝੋਟੀ ਆ, ਹਰਿਆਣੇ ਦੀ ਦੱਸਾਂਗੇ।
ਹਾਂਜੀ।
ਜਿਹੜੀ ਪੰਜਾਬ ਦੀ, ਪੰਜਾਬ ਦੀ, ਰਾਜਸਥਾਨ ਦੀ, ਰਾਜਸਥਾਨ ਦੀ ਦੱਸਾਂਗੇ।
ਹਾਂਜੀ, ਹਾਂਜੀ।
ਇਹ ਝੋਟੀ ਹਾਂ ਨਾ ਵੀਰ ਜੀ, ਜਿੱਚ ਛੋਟ ਹੀ ਹੋਣੀ ਆ।
ਹਾਂਜੀ।
96,000 ਦੀ ਝੋਟੀ ਦੇਣੀ ਆ।
96,000 ਦੀ।
ਤੇ 6, 96।
96,000 ਦੀ ਵੀਰ ਆਂਦਾ ਝੋਟੀ ਦੇਣੀ ਆ, ਪਰ ਸਾਰੇ ਬੰਨੇ ਵੇਖ ਦੇਖ ਕੇ ਆਵੇ। ਇੱਧਰ ਵੇਖ ਲਓ, ਆਹ ਵੇਖੋ ਵੀਰ ਜੀ। ਅਸਲ ਨਹੀਂ, 96,000 ਦੀ ਵੀਰ ਜੀ, ਤੋਕੜੀ ਮਈ 70,000 ਦੀ ਆ।
ਵੀਰ ਜੀ ਜੈਡ ਬਲੈਕ ਝੋਟੀ ਆ। ਤੋਕੜ ਝੋਟੀ ਵੀਰ ਜੀ, ਥਣ ਵਿਖਾਓ ਇੱਧਰ।
ਨਹੀਂ ਦਿਖਣ ਡੇ ਆ, ਵੇਖੋ ਥਣ ਕਿੱਡਾ ਪਿਆਰਾ ਲੱਗਾ ਸੋਹਣਾ।
ਅਜੇ ਝੋਟੀ ਗੱਭਣ ਆ, ਜਦੋਂ ਝੋਟੀ ਸੂਈ ਨਾ, ਅਸਲ ਦੇ ਉੱਤੇ ਝੋਟੀ ਅਸੀਂ ਸਵਾ ਕੇ ਵੇਚਣੀ। ਮੈਂ ਚਲੋ ਵੀਰ ਭਰਾ ਕਹਿੰਦੇ ਵੀ ਲੱਖ ਤੋਂ ਅੰਦਰ ਝੋਟੀਆਂ ਵਿਖਾਓ ਥੋੜੀਆਂ ਜਿਹੀਆਂ।
ਨਹੀਂ, ਹਾਂਜੀ, ਕਹਿੰਦੇ
ਹੁਣ ਕਈ ਵੀਰ ਛੋਟੇ ਵੀ ਹੈਗੇ ਆਪਣੇ।
ਹਾਂਜੀ, ਹਾਂਜੀ।
ਭੈਣ ਭਰਾ।
ਤੇ ਵੀਰ ਜੀ, ਦੂਜੀ ਜੀ ਝੋਟੀ ਦੀ ਡਿਟੇਲ।
ਦੂਜੀ ਝੋਟੀ ਇਹ ਵੀਰ ਜੀ ਪਹਿਲਾ ਸੂਆ ਸੂਈ ਆ।
ਪਹਿਲਣ ਆ ਜੀ।
ਸਿੰਗ ਥੋੜੇ ਜਿਹੇ ਲੈ ਗਈ, ਚਲੋ ਮੈਂ ਨਾ ਦੂਜੇ ਸੂਏ ਆ, ਘਰ ਵਾਲਿਆਂ ਕੋਲ ਲਈ ਸਿਰੇ।
ਹਾਂਜੀ।
ਉਹ ਆਂਹਦੇ ਨਹੀਂ, ਪਹਿਲਣ ਝੋਟੀ ਗਰੰਟੀ ਨਾਲ ਹੀ।
ਪਹਿਲਣ ਘਰ ਝੋਟੀ ਗਰੰਟੀ ਨਾਲ ਹੀ ਆ।
ਪਰਸੋਂ ਦੀ ਵੀਰ ਜੀ ਸੂਈ ਝੋਟੀ।
ਪਰਸੋਂ ਦੀ ਸੂਈ।
ਤੇ 8 ਕਿਲੋ ਝੋਟੀ ਥੱਲੇ ਬੌਲਾ ਹੀ ਆ ਵੇਖੋ।
8 ਕਿਲੋ ਬੌਲਾ ਹੀ ਆ। ਖੁੱਲ੍ਹੇ ਲੇਵੇ ਦੀ।
ਜੀ, ਇੰਨੀ ਝੋਟੀ ਆ ਨਾ।
ਆ ਮਗਰ ਕੱਟਾ ਆ ਗਿਆ ਜੀ।
ਕੱਟਾ ਮਗਰ ਆ ਗਿਆ ਵੀ, ਪਰਸੋਂ ਦੀ ਸੂਈ ਬਿਲਕੁਲ 8 ਲੀਟਰ ਝੋਟੀ ਥੱਲੇ ਬੌਲਾ।
8 ਕਿਲੋ ਬੌਲਾ, ਵੈਸੇ ਸਾਫ ਸੂਫ ਬੜੀ, ਥਣ ਥੁਣ ਵੇਲੇ ਚੰਗਾ ਲੱਗਾ, ਕੱਲਾ ਕੱਲਾ ਵਧੀਆ ਚਵਾਈ ਆ।
ਬਿਲਕੁਲ ਵੀਰ ਜੀ, ਸ਼ਾਂਤ ਸੁਭਾਅ ਦੀ, ਠੰਡੀ।
ਠੰਡੀ ਆ ਨਾ ਬੜੀ ਆ ਵੀਰਾਂ ਦਾ, ਠੰਡੇ ਸੁਭਾਅ ਦੀ ਚੰਗੀ ਵਧੀਆ ਝੋਟੀ। ਇੱਧਰ ਵੇਖੋ, ਚੈੱਕ ਕਰੋ ਵੀਰ ਜੀ, ਤੋਰਾ ਤੂਰਾ ਚੈੱਕ ਕਰੋ, ਐ ਵਧੀਆ ਝੋਟੀ ਨਾ ਨਿੱਗਰ।
ਲੇਵਾ ਵਿਖਾਓ ਵੀਰ ਜੀ।
ਨਹੀਂ, ਲੇਵਾ ਦਿਖਣ ਡਿਆ ਤੇ ਆ ਵੇਖੋ।
ਗੁਣਾਂ ਦੀ ਗੁਥਲੀ ਹੈ।
ਲਾਗੇ ਕੀ ਮਾਰਨਾ ਕੈਮਰਾ, ਦੂਰੋਂ ਦਿਖਣ ਡਿਆ।
ਗੁਣਾਂ ਦੀ ਗੁਥਲੀ, ਗੁਣਾਂ ਦੀ ਗੁਥਲੀ।
ਹਾਂ, ਦੂਰੋਂ ਦੂਰੋਂ ਦਿਖੀ ਜਾਣ ਡਈ ਵੀ ਕਹਿਣ ਨੂੰ ਕਈ ਤਾਂ ਥੱਲੇ ਲੈ ਜਾਂਦੇ ਆ, ਆਪਾਂ ਦੂਰੋਂ ਦਿਖਣ ਡਈ ਵੀ ਜਿੰਨੀ ਜੋਗੀ ਹੈਗੀ ਆ ਇਹ। ਜਿਹੜੀ ਚੰਗੀ ਚੀਜ਼ ਵੀਰ ਜੀ ਦੂਰੋਂ ਦਿਖ ਪੈਂਦੀ।
ਦੂਰੋਂ ਦਿਖ ਪੈਂਦੀ।
ਆਹ ਵੇਖੋ, ਚੈੱਕ ਕਰੋ, ਥਣ ਚੱਡਾ ਬਹੁਤ ਹੀ ਵਧੀਆ ਹੈ ਵੀ।
ਜੀ ਬਹੁਤ ਸਾਫ਼ ਹੈ ਝੋਟੀ। ਧਾਰ ਮਰਾ ਦਈਏ ਕਿ ਜਾਂ ਠੀਕ ਹੈ?
ਧਾਰਾਂ ਮਰਾ ਦੋ, ਕਰਾ ਦੋ ਚੈੱਕ। ਆਹ ਵੇਖੋ ਵੀਰਾਂ ਦਾ, ਧਾਰਾਂ ਮਰਾ ਦਿੰਦੇ ਆ, ਪਰ ਸਾਫ਼ ਝੋਟੀ, ਨਿੱਗਰ, ਪੂਰੀ ਸ਼ਾਨਦਾਰ ਝੋਟੀ। ਮਰਾ ਕੇ ਵਿਖਾ ਹੀ ਦੋ ਵੀਰ ਜੀ ਧਾਰਾਂ। ਆਹ ਵੇਖੋ ਵੀਰਾਂ ਦਾ, ਧਾਰਾਂ ਮਰਾ ਕੇ। ਠੰਡੀ ਬੜੀ ਹੈ ਨਾ ਝੋਟੀ?
ਠੰਡੀ ਬੜੀ।
ਦੁੱਧ ਵੀ ਜੀ 9-10 ਕਿਲੋ ਕੀ ਆਂਦਾ?
ਦੁੱਧ 10 ਕਿਲੋ ਦੇਈ ਨਾ, ਥਣ ਬੜਾ ਚੰਗਾ ਲੱਗਾ ਝੋਟੀ ਨੂੰ।
ਨਹੀਂ, ਦਿਖਦੀ ਹੈ।
ਚਵਾ ਫਿਰ ਬੜਾ। ਵੇਖੋ।
ਚੰਗੀ ਝੋਟੀ ਹੈ ਨਾ ਵੀਰ?
ਚੰਗੀ, ਬਹੁਤ ਚੰਗੀ ਝੋਟੀ।
ਤੇ ਰੇਟ ਇਹਦਾ ਵੀ ਨਿੱਕਾ ਜਿਹਾ ਰੱਖਿਆ।
ਰੇਟ ਇਹਦਾ ਬੜਾ ਜਾਇਜ਼ ਹੈ।
ਜਾਇਜ਼ ਆ?
ਬਿਲਕੁਲ ਜਾਇਜ਼।
ਰੇਟ ਉਹ ਕਰੋ ਵੀ
ਵੀਰ ਜੀ, ਛੋਟੀ ਛੋਟੀ ਕਮਾਈ ਕਰਾਂਗੇ ਤੇ ਤੁਰੇ ਜਾਵਾਂਗੇ।
ਹਾਂਜੀ।
ਵੀਰ ਭਰਾਵਾਂ ਨੇ ਵੀ ਦੁੱਧ ਵੇਚਣਾ ਹੁੰਦਾ, ਜੇ ਘਰ ਦੁੱਧ ਪੀਣ ਵਾਸਤੇ ਕਈ ਵੀਰ ਪਸ਼ੂ ਲੈਂਦੇ ਆ।
ਹਾਂਜੀ, ਹਾਂਜੀ।
ਹਿਸਾਬ ਨਾਲ ਜਾਇਜ਼ ਜਾਇਜ਼ ਕੰਮ ਠੀਕ ਆ।
ਨਹੀਂ, ਜਾਇਜ਼ ਜਾਇਜ਼, ਫਿਰ ਅਗਲਾ ਨਾ ਲੰਮਾ ਚਿਰ ਕੰਮ ਨਾਲ ਚੱਲਦਾ ਜਾਂਦਾ।
ਕਿਸੇ ਨੂੰ ਨਾ ਮਹਿੰਗੀ ਜਾਪੇ ਤੇ ਨਾ ਆਪ ਨੂੰ ਮਹਿੰਗੀ।
ਨਾ ਉਹ ਜੇ ਕੋਈ ਵੇਖਣ ਵੀ ਆਵੇ ਘਰ ਤੇ ਕਵੇ ਠੀਕ ਆ, ਵੱਧ ਨਹੀਂ ਕੋਈ ਖਰਚੇ।
ਕਿਉਂ ਵੀ ਕਈ ਮੇਰਾ ਵੀਰ ਭਰਾ ਆਨਲਾਈਨ ਪਸ਼ੂ ਲੈ ਜਾਂਦੇ ਆ।
ਹਾਂਜੀ।
ਫਿਰ ਘਰ ਜਾ ਕੇ ਕਹਿੰਦੇ ਯਾਰ ਨਹੀਂ ਮਹਿੰਗੀ ਹੈਗੀ, ਪਰ ਉਹ ਨਹੀਂ ਕੰਮ। ਬਿਲਕੁਲ ਜਾਇਜ਼ ਜਿਹੜਾ ਰੇਟ।
ਜਾਇਜ਼ ਆ ਵੀ ਜਾਪੇ ਨਾ ਕਿਸੇ ਨੂੰ ਵੀ ਮਹਿੰਗੀ।
ਬੜੇ ਭਰਾਵਾਂ ਦੇ ਫੋਨ ਆਉਂਦੇ ਵੀ ਤੁਹਾਡਾ ਰੇਟ ਬਿਲਕੁਲ ਸਹੀ ਹੈ, ਇਦਾਂ ਵੀਰ ਜੀ ਰੇਟ ਰੱਖਣਾ। ਚਲੋ ਕਮਾਈ ਤਾਂ ਹਰ ਕੋਈ ਵੀਰ ਨੇ ਭਰਾਵਾਂ ਨੇ ਕਰਨੀ ਆ।
ਹਾਂਜੀ।
ਪਰ ਬਿਲਕੁਲ ਜਾਇਜ਼ ਪਸ਼ੂ ਦਵੇ।
ਉਹ ਨਹੀਂ, ਜਾਇਜ਼ ਦੋ ਇੰਨੀ 2 ਲੱਖ, 2.5 ਲੱਖ, 1.5 ਲੱਖ।
ਲੱਭਦੀਆਂ ਜਾਂਦੀਆਂ ਵੀਰ ਮੱਝਾਂ।
ਮਿਲਦੀਆਂ ਜਾਂਦੀਆਂ। ਤੇ ਨਾ ਹੀ ਪਸ਼ੂ ਇੰਨਾ ਮਹਿੰਗੇ ਦਾ ਵੀਰ ਜੀ ਫਾਇਦਾ।
ਨਹੀਂ, ਠੀਕ ਹੈ ਇੰਨੀ।
ਜੇ ਦੁੱਧ ਵੇਚਣਾ ਨਾ,
ਇੱਕ 20 ਦੀ, 30 ਦੀ, 40 ਦੀ ਮਹੀਂ ਚੰਗੀ ਆਈ।
ਜਿਹਨੇ ਦੇ ਘਰ ਵਾਸਤੇ ਵੇਖੋ, ਅੱਜ ਦਾ ਥਣ ਕਿੱਡਾ ਪਿਆਰਾ ਸੋਹਣਾ ਬਣਾਇਆ ਥਣ। ਚੰਗੀ ਸਾਫ ਸੁਥਰੀ ਝੋਟੀ ਜਨਾ ਵੀਰ ਜੀ, ਜਿੰਨੇ ਜੋਗੀ ਹੈਗੀ ਆ।
ਸਹੀ ਆ।
ਚਵਾਈ ਚੁਈ।
ਕਈ ਵੀਰ ਕਹਿੰਦੇ ਵੀ ਦੁੱਧ ਘਰ ਵਾਸਤੇ ਦਈ ਜਾਵੇ ਮਹੀਂ, 9-10 ਲੀਟਰ ਬੜਾ ਹੁੰਦਾ।
ਹਾਂ, ਨਹੀਂ, ਥਣ ਚੰਗੇ ਚੋਂ ਦੁੱਧ ਨਿਕਲਦਾ ਹੈ।
ਆ ਵੇਖੋ।
ਨਹੀਂ, ਠੀਕ ਹੈ, ਠੀਕ ਹੈ।
ਠੰਡੀ ਕਿੱਡੀ ਝੋਟੀ ਵੀਰ ਵੇ।
ਨਹੀਂ, ਥਣ ਥੁਣ ਚੰਗਾ ਬਣਾਉਂਦੀ ਆ। ਚਲੋ ਠੀਕ ਹੈ ਵੀਰ ਜੀ। ਤੇ ਕਿੰਨੇ ਦੀ ਦੇ ਦਈਏ ਵੀਰ ਜੀ ਝੋਟੀ ਇਹ?
ਇੱਕੋ ਗੱਲ ਐ, ਐਵੇਂ ਪੈਸੇ ਮੰਗਣ ਦਾ ਫਾਇਦਾ ਨਹੀਂ।
ਨਹੀਂ ਕੋਈ।
80,000 ਚੋਂ 2000 ਛੱਡ ਦਾਂਗੇ।
ਹੋਰ ਛੱਡ ਦਿਓ।
1000 ਹੋਰ ਛੱਡ ਦਾਂਗੇ।
ਉਹ ਕਰਿਆ ਕਰੋ ਵੀ ਜਿਹੜੇ ਮੁੱਲ ਕੀਤੇ ਨਾ ਖੇਨੇ ਤੁਹਾਨੂੰ ਅੱਗੇ।
ਝੋਟੀ ਦੇ ਦਾਂਗੇ।
77 ਦੀ?
ਹਾਂਜੀ।
77,000 ਦੀ ਵੀਰਾਂ ਦਾ ਝੋਟੀ ਦੇ ਦਾਂਗੇ, ਪਰ ਵੇਖੋ, ਰੇਟ ਵੇਖੋ ਅੱਜ ਦੇ। ਤੁਹਾਨੂੰ ਪਤਾ ਅੱਗੇ ਵੀ ਸਾਡਾ ਰੇਟ ਮਾੜਾ ਨਹੀਂ ਹੁੰਦਾ। ਇੱਧਰ ਵੇਖੋ ਰੇਟ ਤੇ ਥਣ ਵੇਖ ਲਓ, ਖੁੱਲੇ ਲੇਵੇ ਦੀ ਵੇਖ ਲਓ। ਚੱਲ ਆ ਵਾ ਵੀਰ, 77,000 ਦੀ ਵੀਰਾਂ ਦਾ ਮਾਣ ਤਾਣ ਕਰ ਦਾਂਗੇ 77,000 ਚੋਂ ਵੀ, ਪਰ ਬਿਲਕੁਲ ਜਾਇਜ਼, ਪਿੱਛੋਂ ਨਹੀਂ ਆਉਂਦੀ। ਨਹੀਂ ਆਉਂਦੀ ਹੈ ਨਾ ਵੀਰ ਜੀ। ਕਮਾਈ ਹਜ਼ਾਰ ਹਜ਼ਾਰ, 2-2, 3-3 ਹਜ਼ਾਰ ਬਚਦਾ ਜਾਵੇ ਤੇ ਬੜਾ।
ਜਾਇਜ਼ ਜਾਇਜ਼ ਰੇਟ ਰੱਖੋ।
ਨਹੀਂ, ਜਾਇਜ਼ ਜਾਇਜ਼ ਠੀਕ ਰੱਖੋ। ਤੇ ਆਹ ਡਿਟੇਲ ਕੀ ਤੀਜੀ ਝੋਟੀ ਦੀ ਵੀਰ ਜੀ?
ਇਹ ਵੀਰ ਜੀ ਭੋਡੀ ਝੋਟੀ ਆ।
ਮਗਰ ਕੱਟੀ ਆ ਗਈ ਆਪਦੀ, ਬੜੀ ਟੌਪ ਦੀ ਕੱਟੀ ਹੈ ਨਾ ਵੀਰ ਜੀ।
ਕੱਟੀ ਜਿਹੜਾ ਮੇਰਾ ਵੀਰ ਸੇਵਾ ਵਾਲਾ ਕੋਈ ਲੈ ਜਾਏ ਨਾ, ਹਾਂਜੀ, ਕੱਟੀ ਨੂੰ ਦੁੱਧ ਛੱਡੀ ਜਾਵੇ।
ਹਾਂਜੀ, ਤੇ ਕੀ ਰੇਟ?
ਝੋਟੀ ਇਹ ਹੈਗੀ ਜੋ ਵੀਰ ਜੀ ਪਰਸੋਂ ਦੀ ਸੂਈ ਝੋਟੀ।
ਹਾਂਜੀ।
ਝੋਟੀ ਥੱਲੇ 9 ਲੀਟਰ ਬੋਲਾ ਆ।
9 ਲੀਟਰ ਬੋਲਾ ਹੀ ਆ।
ਬੋਲਾ ਹੈ।
ਇਹਦਾ ਵੀ ਥਣ ਥੁਣ ਵੇਖੋ, ਚੈੱਕ ਕਰੋ, ਚੰਗਾ ਨੀਲੀ ਚ ਆਉਂਦੀ ਹੈ ਨਾ ਵੀਰ ਜੀ?
ਜਾਂਦੀ, ਭੋਡੀ ਝੋਟੀ ਆ।
ਨਾ, ਨਹੀਂ, ਠੀਕ ਹੈ, ਠੀਕ ਹੈ।
ਨਾ ਇਹ ਸਿੰਗੜ ਆਵੇ, ਨਾ ਕੋਈ
ਨਾ ਕੋਈ ਸਿੰਗੜ ਆਵੇ।
ਜਿੱਥੇ ਮਰਜ਼ੀ ਬੰਦ।
ਹੈ ਵੀ ਠੰਡੀ ਝੋਟੀ, ਸੀਲ ਸਲੱਗ। ਆਹ ਵੇਖ ਲਓ, ਚੰਗੀ ਝੋਟੀ, ਖੁੱਲੇ ਲੇਵੇ ਦੀ ਹੈ। ਇਹਦਾ ਵੀ ਥਣ ਥੁਣ ਬੜਾ ਵਧੀਆ ਲੱਗਾ, ਕੱਲਾ ਕੱਲਾ ਥਣ। ਚੰਗੀ ਆ ਨਾ ਝੋਟੀ ਵੀਰ ਜੀ ਇਹ ਵੀ। ਘੋਨੀ, ਕਈ ਘੋਨੀਆਂ ਦੇ ਬੜੇ ਸ਼ੌਕੀਨ ਹੁੰਦੇ ਵੀਰ, ਤੇ ਘੋਨੀ ਝੋਟੀ ਆ ਵੇਖੋ, ਬੇਲ ਬੂਲ ਦੀ ਵੀ ਲੰਮੀ ਆ। ਆ ਵੇਖੋ ਜੀ। ਮਗਰ ਕੱਟੀ ਫਿਰ ਬੜੀ ਆ ਨਾ ਵੀਰ ਜੀ, ਆ ਗਈ ਨਹੀਂ ਕੱਟੀ ਪਾਲਣ ਵਾਲੀ ਮਗਰ। ਮਹੀਂ ਵੀ ਚੰਗੀ ਆ ਤੇ ਮਗਰ ਕੱਟੀ ਵੀ ਚੰਗੀ ਆ।
ਅਜੇ ਤਾਜ਼ੀ ਹੈ ਵੀਰ ਜੀ, ਤਿੰਨਾਂ ਦਿਨਾਂ ਦੀ ਸੂਈ ਝੋਟੀ।
ਨਹੀਂ ਵੀਰ ਜੀ, ਦਿਖਦੀ ਆ ਤੇ। ਇਹਦੀਆਂ ਮਾਰ ਕੇ ਵੀਰਾਂ ਦਾ ਧਾਰਾਂ। ਨਹੀਂ, ਅਜੇ ਟਾਈਮ ਨਹੀਂ ਆਇਆ।
ਝਾਂਜਰਾਂ ਪਾਈਆਂ ਨਾ ਥੋੜੀਆਂ ਤਾਂ।
ਡਰਦੀ ਆ। ਚੱਲ ਰਹਿਣ ਦੋ ਇਹਨੂੰ ਬੱਚਾ ਵੀ।
ਨਹੀਂ।
ਡਰ ਗਈ ਆ ਮੈਂ।
ਤਾਂ ਕਰਕੇ ਡਰਦੀ।
ਨਹੀਂ, ਉੜਕ ਗਈ ਆ। ਤੇ ਫਿਰ ਵੀਰ ਜੀ, ਇਹਦਾ ਕੀ ਮੁੱਲ ਰੱਖਿਆ ਜਾ?
ਥੋੜੇ ਵੀਰ ਜੀ ਝਾਂਜਰਾਂ ਪਾਈਆਂ ਤਾਂ ਬੱਚਾ ਡਰਦੀ, ਬਾਕੀ ਮੇਰਾ ਵੀਰ ਆਨਲਾਈਨ ਜੇ ਆਖੋ ਤਾਂ ਆਨਲਾਈਨ ਚਵਾ ਦਾਂਗੇ।
ਹਾਂਜੀ, ਉਹ ਡਰ ਗਈ, ਝਾਂਜਰਾਂ ਪਾਈ। ਹਾਂਜੀ।
ਬਾਕੀ ਇਹ ਟਾਈਮ ਨਹੀਂ ਸਾਰਾ 10, 10:30 ਦਾ ਆਇਆ।
ਨਹੀਂ, ਟਾਈਮ ਹਜੇ ਆਇਆ, ਉਸੇ ਵੇਲੇ ਥੋੜਾ ਬੱਚਾ ਲੈ ਲੈਂਦੀਆਂ।
5 ਵਜੇ ਦੀ।
ਇਹ ਕਿਹੜੀਆਂ ਡੱਕੀਆਂ ਨਾ ਵੀਰ ਜੀ?
ਇਹ ਝੋਟੀ ਵੀਰ ਜੀ ਲੱਖ ਚੋਂ ਕਰ ਦਾਂਗੇ ਮਾਣ ਤਾਣ।
ਕਿੰਨਾ ਕਰ ਦੋਗੇ?
ਹਾਂ ਨਾ ਝੋਟੀ 96,000 ਦੀ।
96 ਦੀ ਦੇ ਦੇਣੀ ਆ? 96 ਦੀ ਵੀਰਾਂ ਦਾ ਝੋਟੀ, ਪਰ ਬਹੁਤ ਟੌਪ ਦੀ ਬੱਗੀ ਨਾਸ ਦੀ ਝੋਟੀ ਆਵੇ। ਥੋੜੀ ਜਿਹੀ ਝਾਂਜਰਾਂ ਤੋਂ ਡਰ ਗਈ, ਪਰ ਝੋਟੀ ਨਹੀਂ ਮਾੜੀ।
ਝੋਟੀ ਬਹੁਤ ਚੰਗੀ, ਥਣ ਚਵਾ ਬਹੁਤ ਲੱਗਾ, ਥਣਾਂ ਦੀ ਗਾਰੰਟੀ, ਬਾਕੀ ਬੱਚਾ ਛੱਡ ਕੇ ਵੀਰਾਂ ਵੀਰ ਜਿਹੜਾ ਮਰਜ਼ੀ ਚੋਲੇ ਦੋਵੇਂ ਟਾਈਮ।
ਚਲੋ ਠੀਕ ਹੈ, ਸਤਿ ਸ੍ਰੀ ਅਕਾਲ ਵੀਰ ਜੀ।
ਸਤਿ ਸ੍ਰੀ ਅਕਾਲ।